ਸਤਿ ਸ਼੍ਰੀ ਅਕਾਲ, PTC news ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਇਸ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦੇ ਵਿੱਚ ਗੁੱਸਾ ਕਿਸ ਕਦਰ ਵੱਧ ਗਿਆ ਹੈ, ਇਨਸਾਨੀਅਤ ਮਰ ਚੁੱਕੀ ਹੈ ਤੇ ਲੋਕ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਜੀ ਹਾਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ Bathinda ਦੇ ਪਿੰਡ ਦੀਣੇਵਾਲਾ ਦੀਆਂ। ਜੀ ਹਾਂ, ਇਹ ਤਸਵੀਰਾਂ ਜਿੱਥੇ ਤੁਸੀਂ ਵੇਖ ਸਕਦੇ ਹੋ ਕਿ 8 ਘਰਾਂ ਨੂੰ ਅੱਗ ਲਗਾਈ ਗਈ ਹੈ ਤੇ ਇਸ ਦੇ ਵਿੱਚ ਪਿੰਡ ਦੇ ਲੋਕਾਂ ਦਾ ਤੇ ਪੁਲਿਸ ਦੀ ਆਪਣੀ ਆਪਣੇ ਜਿਹੜੇ ਨੇ ਉਹ ਬਿਆਨ ਹੈ। ਪਰ ਇਹ ਪੂਰਾ ਮਾਮਲਾ ਕੀ ਹੈ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਤਸਵੀਰਾਂ ਨੂੰ ਜ਼ਰਾ ਵੇਖੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਘਰਾਂ ਨੂੰ ਉਜਾੜਿਆ ਗਿਆ ਹੈ, ਲੋਕਾਂ ਦੇ ਘਰਾਂ ਨੂੰ ਅੱਗ ਲਾਈ ਗਈ ਹੈ, ਭੰਨਤੋੜ ਕੀਤੀ ਗਈ ਹੈ। ਇਸ ਦੇ ਪਿੱਛੇ ਕਾਰਨ ਇਹ ਹੈ ਕਿ ਕਿਸੇ ਨੂੰ ਨਸ਼ਾ ਵੇਚਣ ਤੋਂ ਰੋਕਿਆ ਗਿਆ ਤੇ ਉਹ ਗੁੱਸੇ ਦੇ ਵਿੱਚ ਆ ਗਿਆ ਤੇ ਆ ਕੇ ਦੂਜੀ ਧਿਰ ਤੇ ਹਮਲਾ ਕੀਤਾ ਗਿਆ। ਇੰਨਾ ਹੀ ਨਹੀਂ, ਉਹਨਾਂ ਦੀ ਘਰ ਦੀ ਭੰਨਤੋੜ ਕੀਤੀ ਗਈ ਤੇ ਉਹਨਾਂ ਦੇ ਘਰਾਂ ਨੂੰ ਪੈਟਰੋਲ ਪਾ ਕੇ ਸਾੜਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਇਹ ਤਸਵੀਰਾਂ ਨੇ ਜਿੱਥੇ Punjab ਸਰਕਾਰ ਜਾਂ ਸੂਬਾ ਸਰਕਾਰ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ Punjab ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ ਜਾਂ ਫਿਰ ਸਥਿਤੀ ਬਿਲਕੁਲ ਸਹੀ ਹੈ, ਪਰ ਜੋ ਇਹ ਤਸਵੀਰਾਂ ਨੇ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਲੋਕਾਂ ਦੇ ਆਸ਼ਿਆਨੇ ਜਿਹੜੇ ਨੇ ਉਹ ਸਾੜ ਦਿੱਤੇ ਗਏ ਨੇ। ਇਹ ਜਿਹੜਾ ਪਰਿਵਾਰ ਹੈ ਆਰਥਿਕ ਤੌਰ ਤੇ ਇੰਨਾ ਮਜ਼ਬੂਤ ਨਹੀਂ ਹੈ, ਆਰਥਿਕ ਤੌਰ ਤੇ ਇਹਨਾਂ ਦੀ ਸਥਿਤੀ ਸਹੀ ਨਹੀਂ ਹੈ, ਪਰ ਜੋ ਇਸ ਵਕਤ ਇਹਨਾਂ ਦੇ ਘਰ ਦੇ ਹਾਲਾਤ ਨੇ ਉਹ ਤਰਸਯੋਗ ਨੇ। ਜਿਸ ਤਰੀਕੇ ਦੇ ਨਾਲ ਇਸ ਘਰ ਦੇ ਲੋਕਾਂ ਦੇ ਜਿਹੜੇ ਬੋਲ ਨੇ ਉਹ ਬੇਹੱਦ ਹੀ ਭਾਵੁਕ ਕਰ ਦੇਣ ਵਾਲੇ ਨੇ, ਕਿਉਂਕਿ ਇਸ ਘਰ ਦੀਆਂ ਮਹਿਲਾਵਾਂ ਦੇ ਵੱਲੋਂ ਜਿਹੜਾ ਕੈਮਰੇ ਤੇ ਆ ਕੇ ਇੱਕ ਇੱਕ ਕੱਲੀ ਕੱਲੀ ਚੀਜ਼ ਜਿਹੜੀ ਹੈ ਉਹ ਦੱਸੀ ਗਈ ਹੈ ਕਿਸ ਤਰੀਕੇ ਦੇ ਨਾਲ ਉਹਨਾਂ ਤੇ ਹਮਲਾ ਹੁੰਦਾ ਹੈ ਤੇ ਉਹਨਾਂ ਦੇ ਘਰਾਂ ਨੂੰ ਸਾੜ ਦਿੱਤਾ ਜਾਂਦਾ ਹੈ। ਤੁਸੀਂ ਜੇਕਰ ਤਸਵੀਰਾਂ ਤੇ ਦੇਖੋਗੇ ਕਿ ਹਜੇ ਤੱਕ ਵੀ ਅੱਗ ਕਿਤੇ ਕਿਤੇ ਬਲਦੀ ਨਜ਼ਰ ਆ ਰਹੀ ਹੈ, ਜਿਹੜਾ ਧੂੰਆਂ ਹੈ ਉਹ ਨਿਕਲਦਾ ਨਜ਼ਰ ਆ ਰਿਹਾ ਹੈ ਤਸਵੀਰਾਂ ਦੇ ਵਿੱਚ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਤੇ ਹਮਲਾ ਹੋਇਆ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਨੇ ਆ, ਜਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤੇ ਪੁਲਿਸ ਦਾ ਇਹ ਦਾਅਵਾ ਸੀ ਕਿ ਇਹ ਆਪਸ ਦੇ ਵਿੱਚ ਰਿਸ਼ਤੇਦਾਰ ਨੇ ਤੇ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਝਗੜਾ ਹੋਇਆ ਤੇ ਗੱਲ ਇੱਥੇ ਤੱਕ ਪਹੁੰਚ ਗਈ। ਪਰ ਜੋ ਇਹ ਪਿੰਡਾਂ ਵਾਲਿਆਂ ਦਾ ਪਰ ਜੋ ਇਸ ਪਿੰਡ ਦੇ ਲੋਕਾਂ ਦਾ ਦਰਦ ਹੈ, ਜੋ ਇਹਨਾਂ ਦੀ ਤਸਵੀਰ ਹੈ, ਉਸ ਨੂੰ ਵੇਖ ਕੇ ਤਰਸ ਆਉਂਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ 8 ਦੇ 8 ਘਰਾਂ ਨੂੰ ਸਾੜਿਆ ਗਿਆ ਹੈ ਉਹ ਬੇਹੱਦ ਹੀ ਤਰਸਯੋਗ ਹੈ। ਤੇ ਆਖਰਕਾਰ ਇਹ ਵੀ ਇੱਕ ਸਵਾਲ ਹੈ ਕਿ ਜੇਕਰ ਗੁੱਸਾ ਇਸ ਤਰੀਕੇ ਦੇ ਨਾਲ ਵੱਧ ਜਾਂਦਾ ਹੈ, ਜੇਕਰ ਲੜਾਈ ਵੱਧਦੀ ਜਾਂਦੀ ਹੈ, ਕਿ ਲੋਕਾਂ ਦੇ ਘਰਾਂ ਨੂੰ ਸਾੜਨਾ ਜਾਇਜ਼ ਹੈ ਤੇ ਪ੍ਰਸ਼ਾਸਨ ਕਿੱਥੇ ਹੈ ਕਿ 8 ਦੇ 8 ਘਰ ਜਿਹੜੇ ਨੇ ਉਹ ਤਬਾਹ ਕਰ ਦਿੱਤੇ ਗਏ ਨੇ ਤੇ ਲੋਕਾਂ ਨੂੰ ਆਪਣੇ ਘਰਾਂ ਤੋਂ ਬਾਹਰ ਆਣਾ ਪਿਆ ਤੇ ਹੁਣ ਉਹ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਇਸ ਪੂਰੇ ਮਾਮਲੇ ਤੇ ਪਿੰਡ ਦੇ ਲੋਕਾਂ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਦਾ ਇਸ ਤੇ ਕੀ ਬਿਆਨ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਾਨੂੰ ਰੋਕਣ ਵਾਲੇ ਆਏ ਆ ਜਿਉਂ ਵਾ, ਬਸ ਇਹ ਗੱਲਾਂ ਕਰਕੇ ਸਾਡੇ ਨਾਲ ਅੱਜ 5 ਦਿਨ ਹੋ ਗਏ ਸੀ ਲੜਾਈ ਚੱਲੀ ਜਾਂਦੀ ਨੂੰ।
ਅੱਛਾ ਜੀ।
ਸਾਡਾ ਕੋਈ ਇਨਸਾਫ ਨਹੀਂ ਹੋਇਆ। ਅਸੀਂ ਰਪਟ ਵੀ ਕਰਵਾ ਕੇ ਆਏ, ਕੋਈ ਪੁਲਿਸ ਵਾਲਾ ਨਹੀਂ ਆ ਕੇ ਖੜਾ, ਕੋਈ ਕਿਸੇ ਨੇ ਸਾਡੀ ਸੁਣਵਾਈ ਨਹੀਂ ਸੁਣੀ।
ਅੱਛਾ ਜੀ।
ਆਖਰ ਨੂੰ ਸਰਪੰਚ ਕੋਲੇ ਗਈਆਂ ਅਸੀਂ ਪੰਜ ਬੁੜੀਆਂ ਇਕੱਠੀਆਂ ਹੋ ਕੇ ਵੀ ਸਾਡਾ ਟਿਕਾ ਕਰਾਓ, ਅਸੀਂ ਗਲਤੀ ਮੰਨਦੇ ਹਾਂ ਵੀ ਅਸੀਂ ਉਹਨੂੰ ਕਹਿ ਤਾ ਵੀ ਚਿੱਟਾ ਵੇਚਦਾ, ਅਸੀਂ ਵੀ ਅੱਗੇ ਤੋਂ ਕਹਿੰਦੇ ਨਹੀਂ ਵੀ ਚਿੱਟਾ ਵੇਚਦਾ ਇਹ, ਤੇ ਮੈਂ ਕਿਹਾ ਵੀ ਸਾਨੂੰ ਬਖਸ਼ ਦਿਓ। ਪਰ ਇਹ ਗੱਲ ਉਹਨੇ ਸਰਪੰਚ ਨੇ ਕੋਈ ਵੀ ਕੁਛ ਨਹੀਂ ਸਾਨੂੰ ਇਨਸਾਫ ਨਹੀਂ ਦਵਾਇਆਗਾ।
ਚਾਹੇ ਤਾਂ ਚਿੱਟੇ ਤੇ ਰੋਕਦੇ ਸੀ, ਚਿੱਟਾ ਜੋ ਲੋਕ ਖਾਂਦੇ ਆ ਨਸ਼ੇ ਦੇ ਵਿੱਚ, ਫਿਰ ਸਭ ਨੂੰ ਮਤਲਬ ਕਿ ਹੋਰ ਜਿਹੜੇ 20-50 ਮੁੰਡੇ ਆ ਉਹਨਾਂ ਨੂੰ ਨਾਲ ਲਾ ਲੈਂਦੇ ਆ, ਉਹਨਾਂ ਨੂੰ ਵੀ ਨਾਲ ਫਿਰ ਚਿੱਟਾ ਖਵਾਉਂਦੇ ਆ। ਅਤੇ ਜੋ ਅਸੀਂ ਰੋਕਦੇ ਵੀ ਭਾਈ ਚਿੱਟਾ ਨਾ ਖਾਓ, ਕਿਉਂ ਤੁਸੀਂ ਮੁੰਡਿਆਂ ਦੀ ਜੜ ਜੜ ਕੱਢਦੇ ਆ, ਅਗਾਂਹ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਵੀ ਖਤਮ ਕਰਦੇ ਤੁਸੀਂ, ਕਿਉਂ ਜੀ ਇਹੋ ਜਿਹੀਆਂ ਗੱਲਾਂ ਕਰਦੇ ਆ? ਅਤੇ ਫਿਰ ਸਾਡੇ ਨਾਲ ਇਹੋ ਜਿਹੀਆਂ ਲੜਾਈਆਂ ਵਿੱਢ ਲੈਂਦੇ ਆ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਘਟਨਾ ਹੋਈ ਹੈ?
ਮਨਪ੍ਰੀਤ ਕੌਰ ਜੀ। ਸਾਡੇ ਨਾਲ ਜੀ ਆਹ ਆਪਣਾ ਘਟਨਾ ਹੋਈ ਹੈਗੀ ਜੀ, ਸਾਡੇ ਘਰ ਨੂੰ ਅੱਗ ਲਾ ਗਈ।
ਅੱਛਾ।
ਮੰਡੀਰ ਲੜੀ ਸੀਗੀ ਜੀ, ਸਾਡਾ ਤਾਂ ਕੋਈ ਰੋਲ ਹੀ ਨਹੀਂ ਸੀਗਾ ਇਸ ਗੱਲ ਵਿੱਚ।
ਅੱਛਾ।
ਅੱਗ ਲਾ ਗਈ ਜੀ ਰਾਤ ਨੂੰ, ਅਸੀਂ ਤਾਂ ਆਪਦੀ ਜਾਨ ਬਚਾ ਕੇ ਭੱਜ ਗਏ ਜੀ।
ਅੱਛਾ।
ਹਾਂਜੀ।
ਕੀ ਕਾਰਨ ਕੀ ਹੈ ਜੀ?
ਇਹ ਜੀ ਕਾਰਨ ਆਹੀ ਹੈ ਬਸ, ਚਿੱਟੇ ਤੋਂ ਰੋਕਦੇ ਸੀ ਜੀ, ਇੱਥੇ ਹੀ ਉਹਨਾਂ ਨੇ ਲੜਾਈ ਵਧਾ ਲਈ। ਉਹ ਮੇਰੇ ਜੇਠ ਦਾ ਮੁੰਡਾ ਛਡਾਉਣ ਗਿਆ ਸੀਗਾ ਜੀ, ਉਹਦੇ ਪਿੱਛੇ ਸਾਡਾ ਵੀ ਘਰ ਨੂੰ ਅੱਗ ਲਾ ਗਈ।
ਅੱਛਾ। ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਜੀ, ਕਿੰਨੇ ਕੁ ਦਾ?
ਨੁਕਸਾਨ ਜੀ ਬਹੁਤ ਹੋ ਗਿਆ ਸਾਡਾ ਜੀ।
ਅੱਛਾ।
ਹਾਂਜੀ, ਮੇਰੀ ਜੀ ਬੇਟੀ ਦਾ ਸਮਾਨ ਸਾਰਾ ਬਣਿਆ ਪਿਆ ਸੀ, ਬਿਸਤਰੇ ਭਾਂਡੇ ਸਾਰਾ ਮੱਚ ਗਏ ਜੀ।
ਅੱਛਾ।
ਹਾਂਜੀ।
ਕੀ ਵਿਆਹ ਰੱਖਿਆ ਸੀ?
ਇਹ ਇਸ ਤਰ੍ਹਾਂ ਹੀ, ਇਹ ਆਪ ਦੇ ਨੇੜੇ ਨੇੜੇ ਘਰ ਸੀ ਦੋ। ਇੱਕ ਘਰ ਦਾ ਮੁੰਡਾ ਸੀ ਜਿਹੜਾ ਉਹ ਕਹਿੰਦਾ ਗਿਆ ਵੀ ਤੂੰ ਨਸ਼ਾ ਵੇਚਦਾ। ਉਹ ਆ ਵੀ ਜਦੋਂ ਇਹ ਭਿੜ ਗਏ, ਭਿੜਨ ਤੋਂ ਬਾਅਦ ਉਹਨਾਂ ਨੇ ਮਤਲਬ ਗੱਲ ਵੱਧਦੀ ਵੱਧਦੀ ਵੱਧ ਗਈ। ਪੰਚਾਇਤ ਸਾਡੇ ਮੈਂਬਰ ਤੇ ਮੈਂ 3 ਦਿਨ ਉੱਥੇ ਜਾਂਦੇ ਰਹੇ ਹਾਂ, ਪਰ ਉਹ ਆ ਵੀ ਦੀ ਇੱਟਾਂ ਡੋਲੇ ਚਲਾਉਂਦੇ ਰਹੇ ਹੈ। ਫਿਰ ਕੱਲ੍ਹ ਵਾਲੀ ਰਾਤ ਅਸੀਂ ਫੇਰ ਗਏ ਹਾਂ ਸ਼ਾਮ ਨੂੰ, ਪਰ ਉਹਨਾਂ ਨੇ ਕੋਈ ਟਿਕਾ ਨਹੀਂ ਕੀਤਾ। ਪਹਿਲਾਂ ਉਹਨਾਂ ਨੇ ਇੱਕ ਧਿਰ ਨੇ ਘਰ ਭੰਨਤਾ, ਦੂਜੀ ਧਿਰਾਂ ਨੇ ਮਤਲਬ ਆ ਕੇ ਬੰਦੇ ਬਾਹਰੋਂ ਬੁਲਾ ਲਏ। ਪਹਿਲਿਆਂ ਨੇ ਵੀ ਬੰਦੇ ਬਾਹਰੋਂ ਬੁਲਾ ਲਏ ਤੇ ਦੂਜਿਆਂ ਨੇ ਬਾਹਰੋਂ ਬੰਦੇ ਬੁਲਾ ਲਏ। ਉਹ ਬਾਹਰਲੇ ਬੰਦੇ ਇੰਨਾ ਨੁਕਸਾਨ ਪਿੰਡ ਦਾ ਕਰ ਗਏ ਸਾਰਾ ਹੀ।
ਇਹਨਾਂ ਦੇ ਆਪਸ ਵਿੱਚ ਦੀ ਪਹਿਲਾਂ ਤੋਂ ਹੀ ਚੱਲਦੀਆਂ ਆ ਰਹੀਆਂ ਜੀ ਲੜਾਈਆਂ ਦੋਨਾਂ ਤਰ੍ਹਾਂ ਦੀਆਂ। ਪਹਿਲਾਂ ਵੀ ਸਰਪੰਚ ਨੇ ਮੈਨੂੰ ਦੱਸਿਆ ਵੀ ਕਈ ਕਾਫੀ ਵਾਰ ਇਹਨਾਂ ਦੀ ਲੜਾਈ ਹੋਈ ਆ, ਜਿਹੜਾ ਦੋਨਾਂ ਤਰ੍ਹਾਂ ਨੂੰ ਉੱਥੇ ਹੀ ਬਹਾ ਕੇ ਸਰਪੰਚ ਵੱਲੋਂ ਇਹਨਾਂ ਦਾ ਰਾਜੀਨਾਮਾ ਕਰਾਇਆ ਜਾ ਚੁੱਕਾ ਸੀ।
ਇਹ ਪੈਟਰੋਲ ਪੰਪਾਂ ਦੀ ਵੀ ਵਰਤੋਂ ਕੀਤੀ ਗਈ, ਐਡੀ ਕੀ ਨੌਬਤ ਆ ਗਈ?
ਇਹ ਹੁਣ ਅੱਗੇ ਸਾਡੀ ਤਫਤੀਸ਼ ਦੇ ਵਿੱਚ ਨਿਕਲੂਗਾ ਜੀ, ਅੱਗੇ ਤਫਤੀਸ਼ ਦੇ ਵਿੱਚ ਪਤਾ ਲੱਗੂਗਾ ਵੀ ਐਡੀ ਇਹ।
ਪਰ ਇਹਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਹੈ ਵੀ ਦਰਜਨਾਂ ਦੇ ਹਿਸਾਬ ਨਾਲ ਲੋਕਾਂ ਨੇ ਜਿਹੜਾ ਹਮਲਾ ਕੀਤਾ, 8 ਘਰ ਬਿਲਕੁਲ ਬਰਬਾਦ ਕਰ ਦਿੱਤੇ ਗਏ, ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਝਾੜੂ ਵੀ ਨਹੀਂ ਬਚਿਆ ਹੈਗਾ ਮਾਰਨ ਵਾਸਤੇ। ਇੱਥੋਂ ਤੱਕ ਕਿ ਬੱਚਿਆਂ ਤੱਕ ਦੇ ਕੱਪੜੇ ਜਿਹੜੇ ਨੇ ਮਚਾ ਦਿੱਤੇ ਗਏ।
ਹਾਂਜੀ, ਅਸੀਂ ਮੇਰੇ ਵੱਲੋਂ ਮੌਕਾ ਦੇਖਿਆ ਜਾ ਚੁੱਕਾ ਜੀ। ਮੌਕੇ ਤੇ ਵੀ ਇਹੀ ਪਾਇਆ ਗਿਆ ਵੀ ਜਿਹੜੇ 7 ਘਰਾਂ ਦੇ ਵਿੱਚ ਹੈ ਉਹਨਾਂ ਨੇ ਅੱਗ ਲਗਾਈ ਹੈ, ਜਿਹੜਾ 8ਵਾਂ ਘਰ ਆ ਉਸ ਘਰ ਦੀ ਜਿਹੜੀ ਭੰਨ ਤੋੜ ਕੀਤੀ ਗਈ ਹੈ ਜੀ।
ਐਸਐਚਓ ਸਾਹਿਬ, ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ, ਪਰਿਵਾਰ ਛੱਡ ਕੇ ਘਰ ਜਾ ਰਹੇ ਨੇ।
ਕੋਈ ਲੁੱਟ ਵੀ ਹੋਈ?
ਨਹੀਂ ਜੀ, ਪਰਿਵਾਰ ਤਾਂ ਸਾਰੇ ਮੈਂ ਜਾ ਕੇ ਆਈ ਹਾਂ, ਉੱਥੇ ਘਰਾਂ ਦੇ ਵਿੱਚ ਹੀ ਹੈਗੇ ਆ ਪਰਿਵਾਰ, ਪਰ ਮਾਹੌਲ ਜ਼ਰੂਰ ਖਰਾਬ ਹੋਇਆ ਕਿਉਂਕਿ ਇੰਨੇ ਘਰਾਂ ਦੇ ਵਿੱਚ ਇਸ ਤਰੀਕੇ ਦਾ ਹਮਲਾ ਹੋਣਾ ਇਹ ਬਹੁਤ ਜ਼ਿਆਦਾ ਮਾੜੀ ਘਟਨਾ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੇਰੇ ਵੱਲੋਂ ਮੌਕਾ ਦੇਖਿਆ ਗਿਆ ਜੀ, ਹੁਣ ਜਿਹੜੀ ਪਾਰਟੀ ਦਾਖਲ ਨੇ, ਜਿਨ੍ਹਾਂ ਦੇ ਪਰਸਨ ਦਾਖਲ ਨੇ, ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।